ਮੇਰਾ ਪਿੰਡ ਆਪਣੇ ਪਿੰਡ ਹਯਾਤ ਨਗਰ ਜੀ, ਗੁਰਮੇਜ ਸਿੰਘ ਮੇਰਾ ਨਾਂ ਜੇ, ਸਾਨਾ ਉਹ ਗੁਰਦੀਪ ਸਿੰਘ ਜੀ। ਤੇ ਮੈਂ ਮੇਰੇ ਕੋਲ ਸਵਾ ਦੋ ਕਿੱਲੇ ਸਾਡੀ ਪੈਲੀ ਹੈ ਤੇ ਮੈਂ ਕੁਝ ਦਿਨ ਪਹਿਲਾਂ, ਕੋਈ ਪੰਜ ਦਿਨ ਪਹਿਲਾਂ ਆਪਣੇ ਸਪਰੇਅ ਲਿਆਂਦੀ ਸੀ ਆਪਣੇ ਨਿਊ ਰੰਧਾਵਾ ਖੇਤੀ ਸਟੋਰ ਤੋਂ, ਆਪਣੇ ਪਿੰਡ ਤੋਂ ਹੀ, ਹਰਦੋਸ਼ਨੀ ਰੋਡ ਤੋਂ। ਤੇ ਉਹਨਾਂ ਮੈਨੂੰ ਦੋ ਦਵਾਈਆਂ ਦਿੱਤੀਆਂ ਨੇ, ਇੱਕ ਟਿੱਡੇ ਦੀ ਤੇ ਇੱਕ ਤਿਲਟ ਦੀ। ਜਿਹੜੀ ਟਿੱਡੇ ਦੀ ਦਵਾਈ ਦਿੱਤੀ ਉਹਨਾਂ ਮੈਨੂੰ ਪਿਆ ਕੇ ਦਿੱਤੀ ਹੈ, ਜਿਹੜੀ ਟਿੱਡੇ ਦੀ ਦਵਾਈ ਦਿੱਤੀ ਉਹ ਮੈਨੂੰ ਉਹਨਾਂ ਨੇ ਖੋਲ੍ਹ ਕੇ ਦਿੱਤੀ ਹੈ, ਖੁੱਲ੍ਹੀ ਦਿੱਤੀ ਹੈ, ਵੀ ਓਪਨ ਸ਼ੀਸ਼ੀ 'ਚ ਦਿੱਤੀ ਹੈ, ਲਿਮਕੇ ਵਾਲੀ 'ਚ। ਉਹ ਮੈਂ ਲਿਆ ਕੇ ਜਦੋਂ ਸਪਰੇਅ ਕਰਾਈ ਹੈ, ਉਹ ਸਪਰੇਅ ਕਰਾਉਣ ਤੋਂ ਬਾਅਦ ਮੇਰਾ ਅਗਲਾ ਦਿਨ ਹੀ ਝੋਨਾ ਜਿਹੜਾ ਡੈਮੇਜ ਹੋ ਗਿਆ, ਸਾਰਾ ਸੁੱਕਣਾ ਸ਼ੁਰੂ ਹੋ ਗਿਆ। ਫਿਰ ਮੈਂ ਉਹਦੇ ਕੋਲ ਗਿਆ ਵਾਂ, ਉਹਨੂੰ ਮੈਂ ਜਾ ਕੇ ਪੁੱਛਿਆ ਵੀ ਆਹ ਗੱਲ ਆ। ਉਹਨੇ ਬਸ ਮੈਨੂੰ ਇਹੀ ਕਹੀ ਗਿਆ, ਪਾਣੀ ਰੱਖ, ਪਾਣੀ ਰੱਖ ਥੱਲੇ, ਕੋਈ ਨਹੀਂ ਠੀਕ ਹੋ ਜਾਏਗਾ। ਪਰ ਉਹ ਪਾਣੀ ਮੇਰੇ ਰੱਖਣ ਦੇ ਬਾਵਜੂਦ ਵੀ ਉਹਨੇ ਪੰਜ ਦਿਨ ਮੇਰੇ ਲੰਘਾਤੇ ਆ, ਪਰ ਇਹ ਝੋਨਾ ਨਹੀਂ ਪੈੜਾਂ 'ਤੇ ਆਇਆ। ਅਤੇ ਮੈਂ ਬਸ ਇਹੀ ਚਾਹੁੰਦਾ ਵੀ ਮੈਨੂੰ ਇਨਸਾਫ ਦਿੱਤਾ ਜਾਏ ਅਤੇ ਮੇਰੀ ਫਸਲ ਦਾ ਜੋ, ਮੈਂ ਛੋਟਾ ਕਿਸਾਨ ਆ, ਮੇਰਾ ਇਹੋ ਸਹਾਰਾ ਮੇਰਾ, ਇੰਨੀ ਕੁ ਮੇਰੇ ਕੋਲ ਪੈਲੀ ਆ, ਇਹਦੇ ਸਿਰ 'ਤੇ ਮੇਰਾ ਸਾਰਾ ਪਰਿਵਾਰ ਚੱਲ ਰਿਹਾ। ਅਤੇ ਪੈਲੀ ਮੇਰੀ ਸਵਾ ਦੋ ਕਿੱਲੇ ਆ, ਜਿਹਦੇ ਵਿੱਚੋਂ ਦੋ ਕਿੱਲੇ ਅਤੇ ਦੋ ਕਨਾਲ ਮੇਰਾ ਝੋਨਾ ਵਾ ਅਤੇ ਅੱਧੇ ਕੁ ਕਨਾਲ ਵਿੱਚ ਥੋੜ੍ਹਾ ਪੱਠੇ ਵੀ ਹੈਗੇ ਆ। ਅਤੇ ਉਹ ਸਰ ਕੋਈ ਪੱਲਾ ਹੀ ਨਹੀਂ ਫੜਾਉਂਦਾ ਪਿਆ, ਉਹ ਕਹਿੰਦਾ ਬਸ ਆਹੀ ਪਾਣੀ ਰੱਖ, ਠੀਕ ਹੋ ਜਾਏਗਾ। ਉਹ ਅਜੇ ਬਸ ਉਹਨੇ ਨਹੀਂ ਕੋਈ ਗੱਲਬਾਤ ਨਹੀਂ ਕੋਈ ਅਜੇ ਸ਼ਿਕਾਇਤ ਨਹੀਂ ਕੀਤੀ। ਹਾਂਜੀ ਹਾਂਜੀ, ਹੁਣ ਅਸੀਂ ਜਾਣਾ, ਅਸੀਂ ਪਹਿਲਾਂ ਉਹਦੀ ਸਲਾਹ ਲਈ ਆ, ਹੁਣ ਉਹਨੇ ਨਹੀਂ ਗੱਲ ਗਏ, ਫਿਰ ਹੁਣ ਅਸੀਂ ਇੱਦਾਂ ਵੀ ਹਾਂ ਖੇਤੀਬਾੜੀ ਨੂੰ ਅਸੀਂ ਸ਼ਿਕਾਇਤ ਕਰਾਂਗੇ ਜਾ ਕੇ।
ਦਾ ਨਿਊ ਰੰਧਾਵਾ ਹੈਗਾ ਜੀ ਕਿਸਾਨ ਖੇਤੀ ਸੈਂਟਰ। ਕੋਈ ਦਵਾਈ ਗਲਤ ਨਹੀਂ ਦਿੱਤੀ ਜੀ। ਦਵਾਈ ਇਹਦੇ ਕੋਲ ਉੱਥੋਂ ਜੋ ਕੁਝ ਹੋਇਆ ਇਹਦੇ ਕੋਲ ਉੱਥੋਂ ਬੰਬੀ ਵਾਲੇ ਅੰਦਰੋਂ ਹੋਇਆ, ਇਹਨੇ ਜਾ ਕੇ ਰੱਖੀ ਹੋਏਗੀ, ਮੈਨੂੰ ਨਹੀਂ ਪਤਾ ਉੱਥੋਂ ਕਿਸੇ ਚੇਂਜ ਕੀਤੀ ਹੈ ਜਾਂ ਕੀ। ਇੱਥੋਂ ਦਵਾਈ ਜਿਹੜੀ ਮੈਂ ਦਿੱਤੀ ਹੈ ਤੇ ਇਹਨਾਂ ਉਹਦੇ ਕੋਲ ਦੋਵੇਂ ਸ਼ੀਸ਼ੀਆਂ ਹੈਗੀਆਂ, ਉਹ ਜਿੱਥੇ ਮਰਜ਼ੀ ਚੈੱਕ ਕਰਾ ਲੇ। ਦਵਾਈ ਕੋਈ ਨਹੀਂ ਗਲ- ਗਲਤ ਦਿੱਤੀ। ਇੱਕ ਅ, ਆਪਣਾ ਟੋਰੋ ਟੈਨ ਦਿੱਤੀ ਆ ਟਿੱਡੇ ਵਾਸਤੇ ਤੇ ਇੱਕ ਇਹਨੂੰ ਦਿੱਤੀ ਆ ਇਲੈਕਸ਼ਨ ਉੱਤਮ ਵਾਲਿਆਂ ਦੀ।
ਉਹ ਖੁੱਲ ਉਹ ਖੁੱਲੀ ਡੱਬੀ ਚ ਪਾਈ ਤੁਸੀਂ ਉਹ ਜੀ?
ਉਹ ਦਵਾਈ ਹੁਣ ਪੰਜ ਜਿਹੜੀ ਪੰਜ ਕਿੱਲੇ ਦੀ ਉਹ ਖੋਲ ਕੇ ਹੀ ਦੇਣੀ ਆ ਜੀ। ਪੰਜ ਕਿੱਲੇ ਦੀ ਜਾਨ ਲੈ ਜਾਂਦਾ ਪੰਜ ਕਿੱਲੇ ਹੀ।
ਮੈਂ ਤੁਹਾਡਾ ਮਤਲਬ ਨਾਲ ਸਪਰੇਅ ਗਲਤ ਕਰ ਲਈ?
ਇਹਨਾਂ ਆਪ ਉੱਥੇ ਇਹਦੇ ਕੋਲ ਬੰਬੀ ਵਾਲੇ ਅੰਦਰ ਰੱਖੀ ਆ ਇਹਨੇ। ਹੁਣ ਮੈਨੂੰ ਨਹੀਂ ਪਤਾ ਉੱਥੇ ਕੋਈ ਚੇਂਜ ਕਰ ਗਿਆ ਜਾਂ ਇਹਦੇ ਕੋਲ ਪਹਿਲਾਂ ਕੋਈ ਪਈ ਹੋਏ ਤੇ ਘਰੋਂ ਇਹਨੇ ਤੀਜੀ ਦਵਾਈ ਪਾਈ ਆ ਕੋਈ।
ਤੇ ਤੁਹਾਡਾ ਪੈਸਟੀਸਾਈਡ ਦਾ ਲਾਇਸੈਂਸ ਹੈ ਤੁਹਾਡੇ ਕੋਲ?
ਹੈਗਾ।
ਕਿੱਥੇ ਆ?
ਕੋਲ ਹੀ ਹੈ।
ਕਿੱਥੇ ਆ? ਦਿਖਾਓ।
ਦਿਖਾ ਦਾਂਗੇ ਜੀ,
ਕੀ ਨੰਬਰ ਵਾ?
ਆ ਦਿਖਾਓ।
ਮਹਿਕਮੇ ਵਾਲਿਆਂ ਨੂੰ ਵਿਖਾ ਦਾਂਗੇ।
ਮੈਂ ਕੋਲ ਕਿਉਂ ਦਿਖਾਉਣਾ?
ਕੀ ਨੰਬਰ ਨੰਬਰ ਕੀ ਉਹਦਾ?
ਤੂੰ ਮਹਿਕਮੇ ਵਾਲਿਆਂ ਨੂੰ ਵਿਖਾ ਦਾਂਗੇ ਜਦੋਂ ਆਉਣਗੇ ਮਹਿਕਮੇ ਵਾਲੇ।
ਦਿਖਾਓ ਤਾਂ।
ਕੋਈ ਮਹਿ ਮਹਿਕਮੇ ਵਾਲਿਆਂ ਨੂੰ ਵੀ ਲੈ ਆਏ ਆਖਣ ਡਿਆ ਕੱਲ੍ਹ ਦਾ ਭੱਜ।
ਇਹ ਪੈਸਟੀਸਾਈਡ ਦਵਾਈਆਂ ਇਦਾਂ ਥੋੜ੍ਹੀ ਹੁੰਦੀਆਂ, ਬਕਾਇਦਾ ਕਸਟ ਆਪਣੇ ਸਟੋਰ ਤੋਂ ਬੰਦਾ ਹੁੰਦਾ ਆਪਣਾ ਸੇਲਮੈਨ ਬੜਾ ਰੱਖਿਆ ਹੁੰਦਾ, ਕਾਊਂਟਰ ਬਣੇ ਹੁੰਦੇ ਨੇ। ਇਦਾਂ ਥੋੜ੍ਹਾ ਹੁੰਦਾ ਵੀ ਇੱਦਾਂ ਤੁਸੀਂ ਆਹ ਖਲਾਰਾ ਜਿਹਾ ਪਾਇਆ ਦੇ ਵਿੱਚ ਹੀ।
ਤੇ ਸੇ ਆਹ ਕਾਊਂਟਰ ਨਹੀਂ ਗਾ ਬਣਿਆ?
ਆਹ ਕੀ ਇਸ ਦਵਾਈ ਦੇ ਲੱਭਦੀ ਪਈ ਇੱਥੇ?
ਕੀ ਹੈ?
ਇਹ ਕਾਊਂਟਰ ਹੁੰਦਾ, ਸੇਲਮੈਨ ਦਾ ਕਿੱਥੇ ਆ?
ਆਹ ਆਹ ਪੇਟੀਆਂ ਪਈਆਂ, ਆਹ ਪੇਟੀਆਂ ਪਈਆਂ।
ਸੇਲਮੈਨ ਕਿੱਥੇ ਤੁਹਾਡਾ?
ਸੇਲਮੈਨ ਵੀ ਹੈਗਾ ਨਾਲ ਹੀ।
ਕਿੱਥੇ ਆ ਉਹ ਲਾਇਸੈਂਸ ਸੇਲ?
ਉਹ ਲਾਇਸੈਂਸ ਦੇ ਉੱਤੇ ਦਿਆਂਗੇ ਤੁਹਾਨੂੰ।
ਲਾਇਸੈਂਸ ਤਾਂ ਇੱਥੇ ਸੇਲਮੈਨ ਬੈਠਾ ਹੋਣਾ ਚਾਹੀਦਾ ਸਰਦਾਰ ਜੀ।
ਇੱਥੇ ਹੀ ਹੈ, ਇੱਥੇ ਹੀ ਹੈ।
ਕਿੱਥੇ ਆ?
ਲਾਇਸੈਂਸ ਹੈ, ਲਾਇਸੈਂਸ ਤੋਂ ਬਗੈਰ ਥੋੜ੍ਹਾ ਵਾ ਜੀ।
ਨਹੀਂ, ਡਿਸਪਲੇ ਡਿਸਪਲੇ ਕਿਉਂ ਨਹੀਂ ਕੀਤਾ ਗਿਆ? ਕਾਰਨ ਕੀ ਹੈ ਡਿਸਪਲੇ ਨਾ ਕਰਨ ਦਾ?
ਕਦਾ
ਮਤਲਬ ਬਾਹਰ ਡਿਸਪਲੇ ਕਿਉਂ ਨਹੀਂ ਕੀਤਾ ਗਿਆ?
ਬਾਹਰ ਉਹ
ਸਾਰੇ ਲਾਇਸੈਂਸ ਲੱਗੇ ਕਿਤੇ?
ਲੱਗੇ ਆ ਸਾਰੇ
ਦੱਸੋ
ਹਾਂ, ਲੱਗੇ ਨੇ
ਦੁਕਾਨਾਂ ਲਾਏ
ਕਿੱਥੇ ਲੱਗੇ?
ਆਹ ਗੁਲਾਬ ਸਾਰੇ ਲੱਗੇ ਨੇ ਬਾਹਰ, ਦੁਕਾਨਾਂ ਲਾਏ
ਆਓ, ਸਾਰੇ ਦੁਕਾਨਾਂ ਲਾਏ,
ਕਿਤੇ ਨਹੀਂ ਲੱਗੇ ਜੀ,
ਹੁੰਦੇ ਆ, ਬਣਾ ਕੇ ਲਾਏ ਹੁੰਦੇ ਵੀ ਆਹ ਲਾਇਸੈਂਸ ਵਾ।
ਸਾਰਿਆਂ ਲਾਏ ਸਰਦਾਰ ਜੀ, ਲਾਏ ਹੁੰਦੇ ਸਰ।
ਕਿਤੇ ਲੱਗੇ?